ਮੁੱਦਤਾਂ ਤੋਂ ਅਸੀਂ ਇਕੱਠੇ ਆਂ, ਸਾਡੀ ਇੱਕ ਕਹਾਣੀ ਆ।
ਆਹਾ ਵਾਹ
ਮੈਂ ਤੇ ਰੱਬ ਮੇਰਾ, ਅਸੀਂ ਦੋਵੇਂ ਹਾਣੀ।
ਹਾਂ ਓਏ ਹੋਏ ਹੋਏ ਹੋਏ, ਵਾਹ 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 ਵਾਹ!
ਮੈਂ ਤੇ ਰੱਬ ਮੇਰਾ,
ਕੀ ਬਾਤ!
ਅਸੀਂ ਦੋਵੇਂ ਹਾਣੀ ਆਂ।
ਵਾਹ ਵਾਹ!
ਮੁੱਦਤਾਂ ਤੋਂ ਅਸੀਂ ਖੇਡ ਰਹੇ ਆਂ ਖੇਡਾਂ ਪਿਆਰ ਦੀਆਂ।
ਓਏ ਹੋਏ ਹੋਏ!
ਮਾਂ ਬਾਪ, ਭੈਣ ਤੇ ਵੀਰ, ਕਦੇ ਕਦੇ ਆਸ਼ਿਕ ਯਾਰ ਦੀਆਂ।
ਹੂੰ
ਉਹ ਸ਼ਹਿਨਸ਼ਾਹ ਮੇਰਾ, ਮੈਂ ਉਹਦੀ ਪਟਰਾਣੀ ਆਂ।
ਆਹਾ ਵਾਹ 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 ਵਾਹ!
ਮੈਂ ਤੇ ਰੱਬ ਮੇਰਾ, ਅਸੀਂ ਦੋਵੇਂ ਹਾਣੀ ਆਂ।
ਵਾਹ ਵਾਹ ਵਾਹ!
ਉਹ ਬੈਠ ਕਹਾਣੀ ਲਿਖ ਮੈਨੂੰ ਕਿਰਦਾਰ ਬਣਾ ਦਿੰਦਾ ਹੈ।
ਆਹਾ
ਇੱਕ ਛਿਨ ਵਿੱਚ ਖੁਦ ਨਾਲ ਜੋੜ ਕੇ ਫਿਰ ਕਰਤਾਰ ਬਣਾ ਦਿੰਦਾ ਹੈ।
ਵਾਹ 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 ਵਾਹ!